ਗੁਰੂ ਪਿਆਰਿਓ, ਕਿਹੜੇ ਜੀਵ ਜਗਤ ਦੇ ਮੋਹ ਦੀ ਕਾਜਲ ਕੋਠੜੀ ਵਿੱਚੋਂ ਸਾਫ ਸੁਥਰੇ ਹੀ ਰਹੇ? ਇਸ ਸਵਾਲ ਦਾ ਜਵਾਬ ਗੁਰੂ ਜੀ ਚੌਂ ਢੰਗ ਤੇ ਬਖਸ਼ਿਸ਼ ਕਰਦੇ ਹਨ। ਸਭ ਜਗ ਕਾਜਲ ਕੋਠੜੀ, ਤਨ ਮਨ ਦੇ ਸੁਹਾਏ। ਇਹ ਸਾਰਾ ਜਗਤ ਕਾਜਲ ਦੀ ਕੋਠੜੀ ਸਮਾਨ ਹੈ। ਜਿਹੜਾ ਵੀ ਇਸ ਦੇ ਮੋਹ ਵਿੱਚ ਫਸਦਾ ਹੈ, ਉਸ ਦਾ ਤਨ ਮਨ ਸਰੀਰ ਸੁਆਹ ਵਿੱਚ ਮਿਲ ਜਾਂਦਾ ਹੈ। ਗੁਰ ਰਾਖੇ ਸੇ ਉਬਰੇ, ਸ਼ਬਦ ਨਿਵਾਰੀ ਪਾਹੇ। ਗੁਰੂ ਨੇ ਆਪਣੇ ਸ਼ਬਦ ਦੇ ਰਾਹੀਂ ਜਗਤ ਦੀ ਤ੍ਰਿਸ਼ਨਾ ਅੱਗ ਦੂਰ ਕਰ ਦਿੱਤੀ। ਉਹ ਇਸ ਕੱਜਲ ਕੋਠੜੀ ਵਿੱਚੋਂ ਸਾਫ ਸੁਥਰੇ ਰਹੇ। ਜਿਨ੍ਹਾਂ ਦੀ ਤ੍ਰਿਸ਼ਨਾ ਦੀ ਅੱਗ ਗੁਰੂ ਨੇ ਆਪਣੇ ਸ਼ਬਦ ਦੇ ਰਾਹੀਂ ਦੂਰ ਕਰ ਦਿੱਤੀ, ਉਹ ਇਸ ਕਾਜਲ ਕੋਠੜੀ ਵਿੱਚੋਂ ਸਾਫ ਸੁਥਰੇ ਹੀ ਰਹੇ।